ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਲਗਭਗ ਛੱਬੀ ਦਿਨ ਪੂਰੇ ਹੋ ਗਏ Jagjit singh Dalewal ਨੂੰ ਮਰਨ ਵਰਤ ਉੱਤੇ ਬੈਠੇ ਹੋਏ। ਦੂਸਰੇ ਪਾਸੇ ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਵੱਲੋਂ ਬਿਲਕੁਲ ਸਾਥ ਨਹੀਂ ਦਿੱਤਾ ਜਾ ਰਿਹਾ, ਨਾ ਹੀ ਪੰਜਾਬ ਦੇ ਕਿਸਾਨ ਜਾਂ ਜਿਹੜੇ ਰਾਸ਼ਟਰੀ ਪੱਧਰ ਤੇ ਪੰਜਾਬ ਦੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਨੇ। ਜੇ ਗੱਲ ਕਰੀਏ ਰਕੇਸ਼ ਟਿਕੈਤ ਦੀ, ਉਹ ਆਪਣਾ ਰਾਗ ਅਲਾਪ ਰਹੇ ਨੇ। ਇਧਰ ਸਰਵਣ ਸਿੰਘ ਪੰਧੇਰ ਜਿਹੜਾ ਹੈ, ਉਹ ਆਪਣਾ ਰਾਗ ਅਲਾਪ ਰਹੇ ਨੇ। ਜੇ ਗੱਲ ਕਰੀਏ ਰੁਲਦੂ ਸਿੰਘ ਅਤੇ ਜੋਗਿੰਦਰ ਸਿੰਘ ਉਗਰਾਹਾਂ ਦੀ, ਇਹਨਾਂ ਵੱਲੋਂ ਵੀ ਸੰਪੂਰਨ ਤੌਰ ਤੇ ਸਾਥ ਨਹੀਂ ਦਿੱਤਾ ਜਾ ਰਿਹਾ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ Jagjit singh Dalewal ਕਿਸੇ ਸਮੇਂ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਸਕਦੇ ਨੇ, ਕਿਉਂਕਿ ਉਹਨਾਂ ਦੇ ਮਰਨ ਵਰਤ ਉੱਤੇ ਉਹਨਾਂ ਦੇ ਪੋਤਰੇ ਵੇਖੇ ਗਏ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਉਹਨਾਂ ਦੇ ਪੋਤਰੇ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਇੰਜ ਲੱਗ ਰਿਹਾ ਹੈ ਜਿਵੇਂ ਉਹਨਾਂ ਦੇ ਪੋਤਰੇ ਖੁਦ ਵੀ ਜਿਹੜਾ ਮਰਨ ਵਰਤ ਉੱਤੇ ਬੈਠੇ ਹੋਣ। ਇੱਧਰ ਪੰਜਾਬ ਸਰਕਾਰ, ਯਾਨੀ ਕਿ ਪੰਜਾਬ ਸਰਕਾਰ ਨੂੰ ਵੀ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਵੀ ਸੁਪਰੀਮ ਕੋਰਟ ਵੱਲੋਂ ਫਟਕਾਰ ਲੱਗੀ ਹੈ, ਲੇਕਿਨ ਇਹ ਕਹਿੰਦੇ ਨੇ ਕਿ ਸਿਹਤਮੰਦ ਹੈ। ਉਧਰ ਡਾਕਟਰਾਂ ਨੇ ਜਿਹੜਾ ਹੈ ਖਤਰੇ ਦੀ ਘੰਟੀ ਉਹਨਾਂ ਨੇ ਵਜਾ ਦਿੱਤੀ ਹੈ ਵੀ ਕਿਸੇ ਵੀ ਸਮੇਂ ਇਸ ਦੁਨੀਆ ਨੂੰ ਅਲਵਿਦਾ ਕਹਿ ਸਕਦੇ ਨੇ Jagjit singh Dalewal, ਕਿਉਂਕਿ Jagjit singh Dalewal ਦੇ ਅੰਦਰ ਜਿਹੜੀ ਚਰਬੀ ਹੈ ਉਹ ਉਸ ਦੇ ਸਰੀਰ ਨੂੰ ਖਾ ਰਹੀ ਹੈ। ਯਾਨੀ ਕਿ ਜਿਸ ਤਰ੍ਹਾਂ ਇਸ ਤਰ੍ਹਾਂ ਖੁਰਨਾ ਚਰਬੀ ਦਾ ਲੱਗਿਆ ਰਿਹਾ ਤੇ ਕਿਸੇ ਸਮੇਂ ਵੀ, ਕਿਉਂਕਿ ਉਹਨਾਂ ਦਾ ਸਰੀਰ ਪੀਲਾ ਪੈਣਾ ਸ਼ੁਰੂ ਹੋ ਗਿਆ, ਕੈਂਸਰ ਦੇ ਪੀੜਤ ਨੇ, ਗੁਰਦੇ ਉਹਨਾਂ ਦੇ ਆਲਰੇਡੀ ਖਰਾਬ ਨੇ, ਯਾਨੀ ਕਿ ਜੇਕਰ ਅਜਿਹਾ ਹੁੰਦਾ ਹੈ ਤਾਂ ਕੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੱਲ ਵਸਣਗੇ Jagjit singh Dalewal। Jagjit Singh Dalewal ਦੇ ਪੋਤਰੇ ਨੂੰ ਵੀ ਨਾਲ ਦੇਖਿਆ ਗਿਆ, ਉਹ ਜਿਹੜੀਆਂ ਤਸਵੀਰਾਂ ਨੇ ਉਹ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਸੂਤਰ ਦੱਸਦੇ ਨੇ ਕਿ ਜਿਸ ਤਰ੍ਹਾਂ ਡਾਕਟਰ ਵਾਰ-ਵਾਰ ਰਿਕੁਐਸਟ ਕਰ ਰਹੇ ਨੇ Jagjit singh Dalewal ਨੂੰ ਕਿ ਤੁਸੀਂ ਆਪਣੀ ਮੈਡੀਸਿਨ ਕਰਾਓ, ਲੇਕਿਨ ਇੱਧਰ Jagjit singh Dalewal ਵੀ ਟਸ ਤੋਂ ਮਸ ਨਹੀਂ ਹੋ ਰਿਹਾ। ਉਧਰ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਨਾਂ ਉੱਤੇ ਜੂੰ ਨਹੀਂ ਸਰਕਲੀ। ਇਸ ਲਈ ਕਿਸੇ ਵੀ ਸਮੇਂ ਵੱਡਾ ਹਾਦਸਾ ਜਾਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਸਕਦੇ ਨੇ Jagjit singh Dalewal।